Mohali के प्रॉपर्टी कारोबारी हैप्पी मलिक, जानू मलिक और एक अन्य व्यक्ति के लिए आईपीसी की धारा 323, 341, 506, 149, 365 के तहत मामला थाना मुल्लापुर में दर्ज किया है और पुलिस मामले में आरोपियों की छानबीन भी कर रही है। शिकायतकर्ता सुधाकर सिंह, आयु 50 साल, पुत्र शेर सिंह, निवासी जामपुर ने मुल्लापुर थाने को शिकायत दी थी कि वह उपरोक्त पते का रहने वाला है और खेतीबाड़ी का काम करता है और गत दिवस वह अपनी जमीन, जो कि मुल्लापुर तीड़ा गांव के पास है, अपने दोस्त संदीप के साथ गया हुआ था। उस दौरान किसी हैप्पी मलिक ने अपने मोबाइल फोन पर मुझे और मेरे परिवार को बुरी तरह से गालियां निकालते हुए जान से मारने की धमकियां दी और कुछ ही देर बाद उक्त स्थान पर हैप्पी मलिक, जानू मलिक अपनी फॉर्च्यूनर कार और 10-12 अज्ञात व्यक्तियों के साथ मोटरसाइकिल पर आ गया, जिन्होंने आते ही डंडों से हमला कर दिया और बुरी तरह से मारते हुए गाड़ी में किडनैप कर लिया। इसके बाद उन्होंने खाली स्टाम्प पेपर पर उसके हस्ताक्षर भी करवा लिए और जान से मारने की धमकी देते हुए वहां से निकल गए। शिकायतकर्ता ने बताया कि उनकी एक पुरानी रंजिश हैप्पी मलिक से चल रही है, जो जमीन को लेकर है। शिकायतकर्ता ने पुलिस को दी शिकायत में हैप्पी मलिक, जानू मलिक, वीरेंद्र सिंह, ललित सेठ, अनिल शर्मा के अलावा 10-12 अज्ञात लोगों के खिलाफ कानूनी कार्रवाई किए जाने की मांग की है।
ਤੈਨੂੰ ਮੈਂ ਕਿਹਾ ਤਾ ਮੇਰੇ ਕਾਰੋਬਾਰ 'ਤੇ ਹਮਲਾ ਨਾ ਕਰੀਂ, ਨਸ਼ਾ ਨਸਲਾਂ ਤੱਕ ਤਾਂ ਕਾਫੀ ਹਮਲਾ ਕਰੂੰਗਾ ਹੁਣ ਮੈਂ। ਹੁਣ ਤੈਨੂੰ ਮੈਂ ਦੱਸੂੰਗਾ।
ਨਹੀਂ, ਤੇਰੇ ਕਾਰੋਬਾਰ ਤੇ, ਨਹੀਂ, ਨਹੀਂ, ਤੇਰੇ ਕਾਰੋਬਾਰ ਤੇ ਕਿਆ ਹਮਲਾ ਕਰਿਆ ਮੈਂ?
ਨਹੀਂ, ਤੈਨੂੰ ਮੈਂ ਕਿਹਾ ਮੇਰੇ ਕਾਰੋਬਾਰ ਨਾਲ ਟੱਕਰ ਨਾ ਕਰੀਂ।
ਨਹੀਂ, ਨਹੀਂ, ਮੈਂ ਕਿਆ ਕਰਿਆ, ਇਹ ਤਾਂ ਦੱਸ ਪਹਿਲਾਂ, ਕਿਆ ਕਰਿਆ ਮੈਂ, ਕਿਆ ਕਰਿਆ ਦੱਸ।
ਤੇਰਾ ਬੰਦਾ ਮੇਰਾ ਫੋਟੋ ਖਿੱਚ ਰਿਹਾ।
ਉਹ ਮੈਂ ਵੀ ਉੱਥੇ ਹੀ ਆ, ਫਿਰ ਫੋਟੋ ਖਿੱਚਣ ਨਾਲ ਕਿਆ ਹੋ ਜਾਊਗਾ ਯਾਰ?
ਜਿਹਦੇ ਕਾਗਜ਼ ਦਾ ਉਹ ਲੈ ਕੇ ਮੇਰੇ ਕੋਲ ਤੇ ਆ ਜਾਓ।
ਓ ਯਾਰ।
ਤੁਹਾਡੀ ਕਰਕੇ ਤੈਨੂੰ ਨੰਗਾ ਨਾ ਕਰਿਆ ਕੰਮ ਕਿ ਤੂੰ ਮੇਰਾ ਇੰਤਕਾਲ ਹੋ ਗਿਆ, ਪਰ ਤੇਰੀ ਗਏ ਨਾ ਪੂਰਾ ਕਰ। ਜਿੱਦਾਂ ਤੂੰ ਨੰਗਾ ਕਰਕੇ ਨਾ ਕੁੱਟਿਆ ਜਾ ਵਰਮਾ।
ਹੈਪੀ ਦਾ।
ਕਾਰੋਬਾਰ ਤੇ ਹਮਲਾ ਕਰਿਆ ਨਾ।
ਯਾਰ, ਤੇਰੇ ਕਾਰੋਬਾਰ ਤੇ ਦੱਸ ਮੈਂ ਕਿਹੜਾ ਹਮਲਾ ਕਰਿਆ, ਦੱਸ। ਤੈਨੂੰ ਰੋਕਣ ਆਇਆ ਮੈਂ? ਯਾਰ, ਤੈਨੂੰ ਰੋਕਣ ਆਇਆ ਤੈਨੂੰ ਮੈਂ? ਕਿਹੋ ਜਿਹੀਆਂ ਗੱਲਾਂ ਕਰਦਾ ਹੈਪੀ ਯਾਰ ਤੂੰ? ਹਾਂ। ਯਾਰ, ਫੋਟੋ। ਚਲ ਕੋਈ ਨਹੀਂ, ਕੋਈ ਨਹੀਂ।
ਤੈਨੂੰ ਨੰਗਾ ਕਰੂੰ। ਆਹ ਤੇਰਾ ਮੁੰਡਾ ਕੈਨੇਡਾ ਦਾ ਕਿੱਥੇ ਬੈਠਿਆ, ਮੈਨੂੰ ਇਹੀ ਪਤਾ ਦੱਸੇ। ਤੇਰੀ ਕੁੜੀ ਕਿੱਥੇ, ਸਭ ਪਤਾ ਮੈਨੂੰ। ਤੈਂ ਮੇਰੇ ਕਾਰੋਬਾਰ ਤੇ ਹਮਲਾ ਕਰਿਆ ਨਾ, ਤੈਨੂੰ ਦੱਸੂ ਮੈਂ ਉੱਧਰ ਕਿਹਾ ਨਾ ਕਿ ਮੇਰੇ ਕਾਰੋਬਾਰ ਨੂੰ ਨਸ਼ੇੜੀ, ਜੋ ਮਰਜ਼ੀ ਕਰੀ ਜਾ, ਜਿੱਦਾਂ ਮਰਜ਼ੀ ਘੁੰਮੀ ਜਾ।
ਨਹੀਂ, ਤੇਰੇ ਕਾਰੋਬਾਰ ਨੂੰ, ਤੇਰੇ ਕੋਈ ਮੈਂ ਸ਼ਿਕਾਇਤ ਕਰੀ ਤੇਰੀ ਜਾਂ ਕੋਈ ਹੋਰ? ਉਹ ਤਾਂ ਹੁਣ ਮੈਂ ਫਟਾਫਟ ਜਾਊਂਗਾ ਹੀ ਮੈਂ।
ਤੇਰੇ ਕੋਲ ਮੁੰਡੇ ਫੋਟੋ ਪਈਆਂ।
ਹਾਂ।
ਤੇਰੀ ਮੁੰਡੇ ਫੋਟੋ ਪਈਆਂ ਮੇਰੇ ਕੋਲ। ਮੈਂ ਚਾਹੇ ਕੋਈ ਆ ਜਾਏ ਭੈਣ ਦਾ ਲੌੜਾ, ਜਿਹਨੇ ਮੇਰੇ ਕਾਰੋਬਾਰ ਤੇ ਹੱਥ ਲਾ ਲਿਆ, ਮਾਂ ਚੋਦੀ ਫਿਰ।
ਹਾਂ।
ਹਾਂ, ਹਾਂ, ਤੈਨੂੰ ਦੱਸੂਗਾ ਵੀ ਮੈਂ ਕੈਨੇਡਾ ਕਿਹਨੂੰ ਜਾਣਦਾ, ਮੈਂ ਕੁਝ ਰਿਕਾਰਡਿੰਗ।
ਵੀਰੇ, ਆਪਾਂ ਤਾਂ ਹੈਗੇ ਗਰੀਬ ਬੰਦੇ ਤੋਂ, ਸਿੱਧੀ ਗੱਲ ਦੱਸਾਂ।
ਉਹ ਦੱਲੇ ਆਪਣੇ ਮੁੰਡੇ ਨੂੰ ਪੁੱਛ ਵੀ ਰੈਸਟੋਰੈਂਟ ਵਿੱਚ ਕਿਹੜੇ ਕੋਲ ਰੋਟੀ ਖਾਣ ਜਾਂਦਾ। ਉਹ ਦੱਲੇ ਮੈਂ ਪੂਰੀ ਰਿਕਾਰਡਿੰਗ ਕਰਾਈ ਵਿੱਚੋਂ ਦੀ। ਮੈਂ ਫਿਰ ਕਿਹਾ ਵੀ ਚੱਲ ਜਵਾਕ ਹੈ ਕਿਸੇ ਦਾ, ਕਿਉਂ ਥੱਪੜ ਮਾਰਦੇ ਬਾਹਰ ਹਮੇਸ਼ਾ ਮੈਂ। ਉਹਦੀ ਮਾਂ ਚੋਦੂ ਦੀ ਵੀ ਤੂੰ ਹਮੇਸ਼ਾ।
ਯਾਰ ਆਪਾਂ ਤਾਂ ਯਾਰ ਆਪਾਂ ਤਾਂ ਤੇਰੇ ਨਾਲ ਬਹਿ ਕੇ ਕਰਨਾ ਫਿਰਦੇ, ਤੂੰ ਯਾਰ ਉਹ ਕਰੀ ਜਾਂਦਾ।
ਕਿਹਦਾ ਪੰਗਾ ਲਿਆ? ਉਹ ਦੱਲੇ, ਤੈਨੂੰ ਦੱਸੂ, ਤੇਰਾ ਮੁੰਡਾ ਕਿੱਥੇ ਰਹਿੰਦਾ, ਕਿਹੜੇ ਰੂਮ 'ਚ ਰਹਿੰਦਾ, ਤੇਰੇ ਕੋਲ 2 ਘੰਟੇ ਸਾਰੀ ਆ ਗਈ ਸਟੇਟਮੈਂਟ।
ਆਪਾਂ ਤਾਂ ਹੈਗੇ ਗਰੀਬ ਬੰਦੇ, ਸਿੱਧੀ ਗੱਲ ਦੱਸਾਂ ਤੈਨੂੰ, ਆਪਾਂ ਤਾਂ ਤੇਰੇ ਪੈਰਾਂ ਹੱਥ ਵੀ ਲਾ ਦੂੰਗੇ।
ਤੇ ਛੱਡਿਆ ਕਿਹੜਾ? ਮੈਂ ਕਿਹਾ ਮੈਂ ਕਿਹੜਾ ਗਰੀਬ ਆਦਮੀ ਛੱਡਿਆ? ਜੀਵਨ ਦਾ ਕੈਂਸਰ ਕੋਲ ਨਹੀਂ ਕਰਿਆ।
ਵੀਰੇ, ਮੈਂ ਤੇਰੇ ਪੈਰਾਂ ਹੱਥ ਲਾ ਦੂੰਗਾ, ਠੀਕ ਆ?
ਨਾ, ਨਾ, ਨਾ।
ਹਾਂ।
ਤੈਨੂੰ ਨੰਗਾ ਤੂੰ ਤੇਰਾ ਮੁੰਡਾ ਉੱਤੇ।
सर, आपका जी?
ਸੁਦਾਗਰ ਸਿੰਘ ਹੈ ਜੀ।
कहाँ के रहने वाले हो जी?
ਜਾਮਪੁਰ ਕੇ ਜੀ।
ਸਰ, ਕੀ ਹੋਇਆ ਜੀ ਜਦ ਤੁਸੀਂ ਹਸਪੀਟਲ ਐਡਮਿਟ ਹੋਏ? ਬਖਿਆਨ ਤੇ ਦੱਸੋ।
ਸਰ, ਉਹ ਆਪਣਾ 19 ਤਰੀਕ ਨੂੰ ਨਾ ਜੀ, ਹੈਪੀ ਮਲਿਕ ਸੀਗਾ, ਉਹਦੇ ਕੁਝ ਹੋਰ ਬੰਦੇ ਸੀਗੇ। ਅਸੀਂ ਆਪਣੇ, ਮੈਂ ਤੇ ਸੰਦੀਪ ਆਪਣੀ ਜ਼ਮੀਨ 'ਚ ਗੇੜਾ ਮਾਰਨ ਗਏ ਸੀਗੇ ਵੈਸੇ ਹੀ, ਤੇ ਉਹਨਾਂ ਨੇ ਸਾਨੂੰ ਉੱਥੇ ਆ ਕੇ ਬੰਦੇ ਭੇਜ ਕੇ ਪਹਿਲਾਂ ਤਾਂ ਸਾਨੂੰ ਉੱਥੇ ਰੋਕ ਕੇ ਰੱਖਿਆ, ਫਿਰ ਆ ਕੇ ਉੱਥੇ ਬੰਦੇ ਭੇਜ, ਧੀੜੇ ਪਿੰਡ 'ਚ, ਧੀੜੇ ਪਿੰਡ ਜਿੱਥੇ ਸਾਡੀ ਜ਼ਮੀਨ ਹੈ। ਉਸ ਤੋਂ ਬਾਅਦ ਉੱਥੇ ਆ ਕੇ ਆਉਂਦੇ ਸਾਰ ਉਹਨੇ ਫਾਇਰ ਮਾਰੇ, ਦੋ ਫਾਇਰ ਮਾਰੇ ਜੀ। ਉਸ ਤੋਂ ਬਾਅਦ ਸਾਨੂੰ ਅਗਵਾ ਕਰਕੇ ਝਾਮਪੁਰ ਆਪਣੇ ਦਫ਼ਤਰ ਲੈ ਕੇ ਆ ਗਿਆ ਉਹ। ਉੱਥੇ ਲਿਆ ਕੇ ਉਹਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ ਤੇ ਖਾਲੀ ਕਾਗਜ਼ਾਂ 'ਤੇ ਸਾਈਨ ਵੀ ਕਰਵਾਏ ਹੈਗੇ ਆ। ਫਿਰ ਉਸ ਤੋਂ ਬਾਅਦ ਉਹਨੇ ਲੱਕੀ ਪਟਿਆਲਾ ਨਾਲ ਆਪਣੇ ਫੋਨ ਤੋਂ ਗੱਲਬਾਤ ਕਰਾਈ ਮੇਰੀ, ਮੇਰੇ ਬੱਚਿਆਂ ਤੱਕ।
ਲੱਕੀ ਪਟਿਆਲ ਕੌਣ ਹੈ?
ਇਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਜੀ, ਗੈਂਗਸਟਰ ਕਹਿ ਰਿਹਾ ਸੀਗਾ, ਕਹਿੰਦਾ ਮੈਂ ਤੇਰੇ ਬੱਚਿਆਂ ਨੂੰ ਉੱਥੇ ਕੈਨੇਡਾ, ਮੇਰੇ ਬੱਚੇ ਨੇ ਜੀ, ਕਹਿੰਦਾ ਮੈਂ 2 ਘੰਟੇ ਦੇ ਵਿੱਚ ਵਿੱਚ ਤੇਰੇ ਬੱਚਿਆਂ ਨੂੰ ਉੱਥੇ ਹੀ ਨੰਗੇ ਕਰ ਦੂੰਗਾ, ਉੱਥੇ ਹੀ ਮਾਰ ਦੂੰਗਾ, ਕਹਿੰਦਾ ਮੈਂ।
ਕੌਣ ਹੈ, ਕਿਸ ਬੰਦੇ ਨੇ ਤੁਹਾਨੂੰ ਕਿਡਨੈਪ ਕੀਤਾ, ਜਿਹੜਾ ਤੁਸੀਂ ਕਹਿ ਰਹੇ ਹੋ ਕਿਡਨੈਪ ਕਰਕੇ ਤੁਹਾਨੂੰ ਲਿਆਇਆ ਗਿਆ ਉੱਥੇ, ਫਿਰ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ? ਕੌਣ ਹੈ ਬੰਦਾ, ਕਿਡਨੈਪਰ ਕੌਣ ਹੈ ਜਿਹੜਾ ਕਿਡਨੈਪ ਕੀਤਾ?
ਕਿਡਨੈਪ ਕੀਤਾ ਜੀ, ਇੱਕ ਤਾਂ ਹੈਪੀ ਮਲਿਕ ਸੀਗਾ ਜੀ, ਇੱਕ ਜਾਨੂ ਮਲਿਕ ਸੀਗਾ ਜੀ, ਤੇ ਆਪਣਾ ਇੱਕ ਅਨਿਲ ਸੀਗਾ ਜੀ, ਇੱਕ ਵਰਿੰਦਰ ਸੀਗਾ ਨਾਲ, ਤੇ ਆਪਣਾ ਇੱਕ ਲਲਿਤ ਤਾ ਜੀ।
ਕਈ ਬੰਦੇ ਸੀਗੇ?
ਬਾਕੀ 15-18 ਬੰਦੇ ਸੀਗੇ ਜਿਨ੍ਹਾਂ ਦੀ ਮੈਨੂੰ ਪਛਾਣ ਨਹੀਂ ਹੈਗੀ ਜੀ।
ਤਾਂ ਉਹਨਾਂ ਨੇ ਫਾਇਰ ਵੀ ਕੀਤੇ ਆ?
ਹਾਂਜੀ, ਹਾਂਜੀ, ਉਹਨਾਂ ਫਾਇਰ ਵੀ ਕੀਤੇ ਜੀ।
ਤੇ ਕਿਸ ਗੱਲ ਨੂੰ ਲੈ ਕੇ ਲੜਾਈ ਕਿਉਂ ਹੋਈ? ਕਿਉਂ ਇਸ ਤਰ੍ਹਾਂ ਮਤਲਬ ਤੁਹਾਨੂੰ ਕਿਡਨੈਪ ਕਰਨ ਦੀ ਨੌਬਤ ਕਿਉਂ ਆਈ? ਉਹਨਾਂ ਨੇ ਕਿਉਂ ਕੀਤਾ ਤੁਹਾਨੂੰ?
ਸਰ, ਸਾਡਾ ਨਾ ਪਰਿਵਾਰਿਕ ਫੈਮਿਲੀ ਦਾ ਕੇਸ ਚੱਲਦਾ ਸੀ ਜ਼ਮੀਨ ਦਾ, ਕੋਈ 30-35 ਸਾਲ ਤੋਂ। ਤੇ 1990 ਦੇ ਵਿੱਚ ਨਾ ਜੀ ਸਾਡੀ ਤਾਏ ਦੀ ਲੜਕੀ ਨਾਲ ਗਲਤ ਡਿਗਰੀ ਦੇ ਹਿਸਾਬ ਨਾਲ ਜ਼ਮੀਨ ਉਹਦੇ ਨਾਂ ਚੜ੍ਹ ਗਈ ਜੀ। ਅਸੀਂ ਹਾਈ ਕੋਰਟ ਜਾ ਕੇ ਜੀ ਕੇਸ ਪਾਇਆ ਜੀ, ਤਾਂ 25/5/23 ਨੂੰ ਹਾਈ ਕੋਰਟ ਨੇ ਸਾਡੇ ਹੱਕ 'ਚ ਆਰਡਰ ਕਰਤਾ ਜੀ।
ਕੋਰਟ ਨੇ ਫੈਸਲਾ ਵਾਪਸ ਕਰਤਾ?
ਵਾਪਸ ਕਰ, ਕੋਰਟ ਨੇ ਹੱਕ ਕਰ, ਨਹੀਂ, ਸੈਸ਼ਨ ਕੋਰਟ ਤੇ ਭੇਜਤਾ।
ਵੀ ਇਹਨੂੰ ਗਲਤੀ ਸੈਸ਼ਨ ਕੋਰਟ ਤੋਂ ਹੋਈ ਵੀ ਹੈ, ਵੀ ਇਹਨੂੰ ਉੱਥੇ ਜਾ ਕੇ ਠੀਕ ਕਰਵਾਈ ਜਾਵੇ।
ਹਾਈ ਕੋਰਟ ਨੇ ਮਤਲਬ ਭੇਜਤਾ ਵਾਪਸ।
ਹਾਂ, ਉੱਥੇ ਦੋਵੇਂ ਧਿਰਾਂ ਦੇ ਵਕੀਲਾਂ ਦੀ ਵੀ ਸਹਿਮਤੀ ਹੋ ਗਈ, ਦੋਵੇਂ ਧਿਰਾਂ ਦੇ ਵਕੀਲਾਂ ਨੇ ਵੀ ਮੰਨ ਲਿਆ।
ਗਲਤੀਆਂ ਮੰਨ ਲਈਆਂ।
ਹਾਂ, ਵੀ ਇਹਦੇ ਵਿੱਚ ਗਲਤੀ ਹੈਗੀ ਹੈ।
ਠੀਕ ਹੈ।
ਤੇ ਉਹਨੇ ਕੋਰਟ ਨੂੰ ਉੱਥੇ ਰਿਮਾਂਡ ਕਰਤਾ ਜੀ ਕੇਸ ਦਾ, ਤੇ ਆਪਣਾ 1/9/23 ਨੂੰ ਕੋਰਟ ਤੋਂ ਸਾਡੇ ਹੱਕ 'ਚ ਆਰਡਰ ਹੋ ਗਿਆ ਜੀ।
ਆਰਡਰ ਹੋ ਗਿਆ?
ਹਾਂਜੀ।
ਸਾਡੇ ਕੋਰਟ ਉਸ ਜ਼ਮੀਨ ਨੂੰ, ਜਿਸ ਜ਼ਮੀਨ ਨੂੰ ਲੈ ਕੇ ਤੁਹਾਡੇ ਨਾਲ
ਹਾਂਜੀ। ਹਾਂਜੀ, ਸਾਡੇ ਹੱਕ 'ਚ ਆਰਡਰ ਹੋਣ ਤੋਂ ਬਾਅਦ ਜੀ ਉਹ ਜ਼ਮੀਨ ਹੈਪੀ ਮਲਿਕ ਨੇ ਖਰੀਦ ਲਈ ਜੀ। ਤੇ ਇਹਨਾਂ ਨੇ ਇੰਤਕਾਲ ਨਹੀਂ, ਇੰਤਕਾਲ ਚੜ੍ਹਨ ਤੋਂ ਪਹਿਲਾਂ ਹੀ, ਸਾਡੇ ਨਾਲ ਜਿਹੜਾ ਇੰਤਕਾਲ ਚੜ੍ਹਨਾ ਸੀਗਾ ਉਸ ਤੋਂ ਪਹਿਲਾਂ ਹੀ ਦੂਜੀ ਪਾਰਟੀ ਨੇ ਹੈਪੀ ਮਲਿਕ ਨੂੰ ਜ਼ਮੀਨ ਵੇਚਤੀ ਜੀ।
ਅੱਛਾ ਜੀ।
ਤਾਂ ਅਸੀਂ ਉਹਨਾਂ ਦਾ ਇੰਤਕਾਲ ਰੋਕ ਲਿਆ ਜੀ।
ਕਿਉਂਕਿ ਜ਼ਮੀਨ ਤੁਹਾਡੇ ਨਾਲ ਆ ਚੁੱਕੀ ਸੀ?
ਨਹੀਂ, ਜ਼ਮੀਨ ਹਲੇ ਨਾ ਚੜ੍ਹਨਾ ਸੀ, ਆਰਡਰ ਹੋ ਚੁੱਕਿਆ ਸੀ ਦੂਜੀ ਪਾਰਟੀ ਨੇ, ਉਹਦੀ ਖੁੰਦਕ ਰੱਖ ਕੇ ਇਹਨੇ ਸਾਡੇ ਨਾਲ ਇੱਦਾਂ ਕੀਤਾ ਜੀ।
ਤੇ
ਹੈਪੀ ਮਲਿਕ ਨੇ।
ਇਕੱਲੇ ਤੁਹਾਨੂੰ ਇਕੱਲੇ ਨੂੰ ਹੀ ਕਿਡਨੈਪ ਕੀਤਾ ਗਿਆ ਜਾਂ ਤੁਹਾਡੇ ਨਾਲ ਹੋਰ ਵੀ ਕੋਈ ਨਾਲ ਸੀ?
ਹੋਰ ਕੋਈ ਹੋਰ ਸਾਥੀ?
ਮੇਰੇ ਨਾਲ ਸੀ ਮੇਰਾ ਦੋਸਤ ਦਾ ਜੀ ਸੰਦੀਪ ਸਾਨੂੰ ਦੋਨਾਂ ਨੂੰ ਕੀਤਾ ਜੀ।
ਜੀ। ਤੇ ਇਹਨਾਂ ਨੇ ਕਿਡਨੈਪ ਕਰਕੇ ਕਿੱਥੇ ਲਿਆਂਦਾ ਤੇ ਕੀ ਕੀਤਾ ਕੀ ਤੁਹਾਡੇ ਨਾਲ, ਉਹ ਦੱਸੋ। ਕੀਤਾ ਕੀ ਇਹਨਾਂ ਨੇ, ਕਿਸ ਤਰ੍ਹਾਂ ਮਾਰ ਕੁਟਾਈ ਕੀਤੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਪਹਿਲਾਂ ਦੱਸ ਰਹੇ ਬੈਲਟਾਂ ਨਾਲ ਮਾਰਿਆ ਉਹਨਾਂ ਨੇ।
ਤਾਂ ਇਹ ਜੀ ਸਾਨੂੰ ਉੱਥੋਂ ਤੀੜਾ ਜਿੱਥੇ ਸਾਡੀ ਜ਼ਮੀਨ ਹੈ ਜੀ, ਉੱਥੋਂ ਸਾਨੂੰ ਕਿਡਨੈਪ ਕਰਕੇ ਲੈ ਕੇ ਆਏ ਜੀ। ਇਹ ਫਿਰ ਆਪਣੇ ਦਫ਼ਤਰ ਲੈ ਕੇ ਆਏ। ਦਫ਼ਤਰ ਲਿਆ ਕੇ ਜੀ ਇਹਨਾਂ ਨੇ ਸਾਨੂੰ ਬੈਲਟਾਂ ਬੁਲਟਾਂ ਮਾਰੀਆਂ ਅਤੇ ਠੁੱਡੇ ਠਾਡੇ ਮਾਰੇ, ਕਾਫੀ ਮਾਰ ਕੁੱਟ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਖਾਲੀ ਕਾਗਜ਼ਾਂ ਦੇ ਉੱਪਰ ਸਾਡੇ ਸਾਈਨ ਕਰਵਾਏ ਜੀ।
ਖਾਲੀ ਕਾਗਜ਼ ਤੇ ਸਾਈਨ ਵੀ ਕਰਵਾਏ ਆ?
ਹਾਂਜੀ। ਹਾਂਜੀ।
ਅੱਛਾ, ਤੇ
ਵੱਟ ਵੁੱਟ ਮਾਰੇ ਜੀ, ਇਹਨਾਂ ਦਾ ਅਸਲਾ ਵੀ ਹੈ ਤਾਂ ਰਿਵਾਲਵਰਾਂ ਵੀ ਹੈ ਜੀ। ਵੱਟ ਬੁੱਟ ਦੇ ਵੀ ਦੋ ਤਿੰਨ ਵੱਟ ਵੱਜੇ ਹੈਗੇ ਜੀ ਮੇਰੇ ਪਿੱਠ ਪੁੱਠ ਤੇ ਵੱਜੇ।
ਪਿਸਟਲ ਦੇ ਵੱਟ ਵੀ ਮਾਰੇ?
ਹਾਂਜੀ, ਪਿਸਟਲ ਦੇ ਵੱਟ ਵੀ ਮਾਰੇ।
ਤੇ ਜਿਹੜੀ ਇੱਕ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਗੈਂਗਸਟਰ ਦਾ ਨਾਂ ਲੈ ਰਹੇ ਹੋ ਕਿ ਬਕਾਇਦਾ ਉਹਦੇ ਨਾਲ ਇਹਨਾਂ ਨੇ ਗੱਲ ਕਰਾਈ, ਕਿਆ ਗੈਂਗਸਟਰ ਨਾਲ ਤੁਹਾਡੀ ਗੱਲਬਾਤ ਹੋਈ?
ਹਾਂਜੀ।
ਉਹਨੇ ਧਮਕੀਆਂ ਦਿੱਤੀਆਂ?
ਹਾਂਜੀ। ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨੇ ਇਹੀ ਕਿਹਾ ਜੀ, ਮੈਂ ਜਾਣਦਾ ਜੀ ਤੇਰੇ ਪਰਿਵਾਰ ਨੂੰ ਵੀ ਜਾਣਦਾ, ਤੇਰੇ ਬੱਚਿਆਂ ਨੂੰ ਵੀ ਜਾਣਦਾ, ਕਿੱਥੇ ਰਹਿੰਦੇ ਆ ਤੁਸੀਂ, ਤੇਰੇ ਬੱਚੇ ਕਿੱਥੇ ਜਾਂਦੇ ਆ ਹਰ ਰੋਜ਼, ਕਿੱਥੇ ਕੰਮ ਕਰਦੇ, ਕਿੱਥੇ ਰੋਟੀ ਖਾਣ ਜਾਂਦੇ ਆ। 2 ਘੰਟੇ ਦੇ ਵਿੱਚ ਵਿੱਚ ਕਹਿੰਦਾ ਮੈਂ ਉੱਥੇ ਜਾਨ ਤੇ ਵੀ ਮਰਵਾ ਸਕਦਾ, ਕਹਿੰਦਾ ਮੈਂ 2 ਘੰਟੇ ਦੇ ਵਿੱਚ ਵਿੱਚ।
ਬਿਲਕੁਲ, ਇੱਕ ਤੁਹਾਡੀ ਗੱਲਬਾਤ ਹੈ, ਜਦੋਂ ਗਾਲਾਂ ਕੱਢ ਰਹੇ ਸੀ, ਤੁਹਾਡੇ ਮੋਬਾਈਲ 'ਚ ਤੁਸੀਂ ਇਹ ਜਾਂ ਰਿਕਾਰਡ ਕੀਤਾ ਜਾਂ ਆਟੋਮੈਟਿਕ ਰਿਕਾਰਡਿੰਗ ਸੀਗੀ।
ਹਾਂਜੀ।
ਉਹ ਰਿਕਾਰਡਿੰਗ 'ਚ ਬੜਾ ਕੁਝ ਮਤਲਬ ਕਿ ਉਹ ਤੁਹਾਡੇ ਫੈਮਿਲੀ ਬਾਰੇ, ਤੁਹਾਡੇ ਬੱਚਿਆਂ ਬਾਰੇ ਬੋਲ ਰਿਹਾ।
ਹਾਂਜੀ ਹਾਂਜੀ
ਉਹ ਕੌਣ ਬੰਦਾ ਜਿਹੜਾ ਬੋਲ ਰਿਹਾ ਇਸ ਤਰ੍ਹਾਂ?
ਉਹ ਹੈਪੀ ਮਲਿਕ ਹੈ ਜੀ।
ਤੇ ਕੀ ਕਹਿ ਰਿਹਾ ਬੱਚਿਆਂ ਬਾਰੇ, ਕੀ ਕਹਿ ਰਿਹਾ ਉਹ?
ਉਹੀ ਧਮਕੀ ਦੇ ਰਿਹਾ ਵੀ ਜਾਨ ਤੇ ਮਾਰਨੇ ਦੀ।
ਤੁਹਾਡੇ ਬੱਚੇ ਨੂੰ ਪਤਾ ਕਿੱਥੇ ਨੇ?
ਹਾਂਜੀ। ਹਾਂ, ਮੈਂ ਉਹਨੂੰ ਪਤਾ ਜੀ, ਕਹਿੰਦਾ ਮੈਨੂੰ ਪਤਾ, ਮੈਂ ਸਾਰਾ ਕੁਝ ਰਿਕਾਰਡ, ਕਹਿੰਦਾ ਰੇਕੀ ਕਰਾਈ ਵੀ ਹੈ, ਕਹਿੰਦਾ ਮੈਂ ਤੇਰੇ ਬੱਚਿਆਂ ਦੀ।
ਸਾਰਿਆਂ ਦੇ ਰੇਕੀ ਹੋਈ?
ਹਾਂ, ਮੇਰੇ ਦੋਨੋਂ ਬੱਚੇ ਕੈਨੇਡਾ ਪੜ੍ਹਦੇ ਆ ਜੀ।
ਅੱਛਾ, ਕੈਨੇਡਾ 'ਚ ਪਤਾ ਉਹਨੂੰ ਬੱਚੇ ਤੁਹਾਡੇ
ਹਾਂ, ਰੇਕੀ ਕਰਵਾਈ ਜੀ ਕਹਿੰਦਾ ਮੈਂ ਉੱਥੇ ਦੀ ਸਾਰੀ। ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਕੀ ਹੋ ਇਸ 'ਚ?
ਅਸੀਂ ਤਾਂ ਜੀ ਚਾਹੁੰਦੇ ਇਨਸਾਫ ਚਾਹੁੰਦੇ ਆ ਜੀ ਬਸ, ਸਾਡੀ ਜ਼ਮੀਨ 'ਚ ਨਾ ਵੜੇ।
19 ਤਰੀਕ ਦਾ ਮਸਲਾ ਹੈ, 20 ਨੂੰ ਤੁਸੀਂ ਕੰਪਲੇਂਟ ਦਿੱਤੀ, ਅੱਜ 22 ਤਰੀਕ ਹੋ ਗਈ, ਪੁਲਿਸ ਨੇ ਹਜੇ ਤੱਕ ਕੀ ਕਾਰਵਾਈ ਕੀਤਾ ਇਹਦੇ 'ਚ? ਕੀ ਤੁਸੀਂ ਪੁਲਿਸ ਦੀ ਕਾਰਵਾਈ ਨਾਲ ਸੰਤੁਸ਼ਟ ਹੋ? ਬੰਦੇ ਅਰੈਸਟ ਹੋਏ ਜਾਂ ਨਹੀਂ?
ਨਹੀਂ, ਬੰਦੇ ਕੋਈ ਅਰੈਸਟ ਨਹੀਂ ਹੋਏ ਜੀ।
ਸਾਰੇ ਫਰਾਰ ਹੈ?
ਸਾਰੇ ਫਰਾਰ ਹੈ ਜੀ।
ਜਿਨ੍ਹਾਂ ਦੇ ਨਾਂ FIR 'ਚ ਤੁਸੀਂ?
ਹਾਂਜੀ, ਸਾਰੇ ਕੋਈ ਅਰੈਸਟ ਨਹੀਂ ਹੋਇਆ ਜੀ।
ਤੇ ਕੀ ਮੰਨਦੇ ਹੋ, ਪੁਲਿਸ ਨੇ ਹਜੇ ਤੱਕ ਕਿਉਂ ਨਹੀਂ ਅਰੈਸਟ ਕਰ ਪਾਈ? ਕੀ ਕਾਰਨ ਲੱਗਦਾ ਤੁਹਾਨੂੰ? ਇੱਕ ਵੀ ਬੰਦਾ ਨਾ ਅਰੈਸਟ ਹੋਇਆ ਹੋਵੇ।
ਇਹਦੇ ਬਾਰੇ ਤਾਂ ਇਹ ਤਾਂ ਸਾਡੀ ਮਿਲੀ ਭੁਗਤ ਲੱਗਦੀ ਜੀ ਥੋੜ੍ਹੀ ਬਹੁਤੀ ਜੀ।
ਠੀਕ ਹੈ।
ਹਾਂਜੀ।
ਸੰਦੀਪ ਜੀ, ਕੀ ਪੂਰਾ ਵਾਕਿਆ ਕੀ ਹੋਇਆ ਸੀਗਾ ਤੇ ਕੀ ਕਹਿਣਾ ਚਾਹੋਗੇ?
ਸਰ, 19 ਤਰੀਕ ਨੂੰ ਮੈਂ ਤੇ ਨਿੱਕੂ ਭਾਜੀ ਦੋਨੋਂ, ਸੁਦਾਗਰ ਭਾਜੀ ਸਾਡੇ, ਅਸੀਂ ਇਹਨਾਂ ਦੀ ਤੇੜੇ ਵਾਲੀ ਜ਼ਮੀਨ ਤੇ ਗਏ ਸੀਗੇ ਤੇ ਜਿੱਥੇ ਅਸੀਂ ਉੱਥੇ ਹਲੇ ਜਾ ਕੇ ਖੜੇ ਸੀਗੇ ਕਿ ਉਹਨੇ ਕੁਝ ਮੁੰਡੇ ਉੱਥੇ ਆ ਕੇ ਰੁਕ ਗਏ। ਉਹ ਕਹਿੰਦੇ ਤੁਸੀਂ ਇੱਥੇ ਕੀ ਕਰਨ ਆਏ ਆ? ਤੇ ਉਹਨਾਂ ਨੇ ਸਾਡੀ ਫੋਟੋ ਫੋਟੋ ਖਿੱਚ ਕੇ ਸ਼ਾਇਦ ਹੈਪੀ ਮਲਿਕ ਨੂੰ ਭੇਜੀ, ਕਿਹਨੂੰ ਭੇਜੀ ਹੈ। ਤੇ 5 ਮਿੰਟ ਬਾਅਦ ਉਹ ਕਹਿੰਦਾ ਕਿ ਤੁਸੀਂ ਇੱਥੋਂ ਜਾਣਾ ਨਹੀਂ, ਵੀ ਹੈਪੀ ਇੱਥੇ ਆ ਰਿਹਾ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ। ਤੇ ਅਸੀਂ ਚਲੋ ਰੁਕ ਗਏ ਉੱਥੇ। ਰੁਕਣ ਤੋਂ ਬਾਅਦ ਜਦੋਂ ਦੇਖਿਆ 10-15 ਮਿੰਟ ਨਹੀਂ ਆਇਆ ਤਾਂ ਅਸੀਂ ਜਾਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਉਹਨੇ ਜਾਣ ਨਹੀਂ ਦਿੱਤਾ। ਉੱਥੇ ਜਾਨੂ ਮਲਿਕ ਨਾਮ ਦਾ ਮੁੰਡਾ ਸੀਗਾ, ਉਹ ਕਹਿੰਦਾ ਵੀ ਮੇਰੀ ਬਾਈ ਨਾਲ ਗੱਲ ਹੋਈ ਹੈ ਹੈਪੀ ਨਾਲ, ਵੀ ਉਹਨੇ ਸਾਨੂੰ ਮਨਾ ਕੀਤਾ ਵੀ ਉਹਨੂੰ ਜਾਣ ਨਹੀਂ ਦੇਣਾ। ਤੇ ਜਿੱਦਾਂ ਹੀ ਭਾਜੀ ਉਹ ਹੈਪੀ ਮਲਿਕ ਆਇਆ 10-15 ਮਿੰਟ ਬਾਅਦ ਗੱਡੀ 'ਚ ਆਪਣੀ, ਤੇ ਭਾਜੀ ਉਹਨੇ, ਹਾਲੇ ਮੈਂ ਉਹਦੇ ਜਾਨੂ ਮਲਿਕ ਨਾਲ ਗੱਲ ਹੀ ਕਰ ਰਿਹਾ, ਤੇ ਉਹਨੇ ਉਤਰਦੇ ਸਾਰ ਹੀ ਭਾਜੀ ਸਾਡੇ ਤੇ ਨਾ ਮਤਲਬ ਦੋ ਫਾਇਰ ਕਰਤੇ ਉਹਨੇ। ਭਾਜੀ ਫਾਇਰ ਵੀ ਇਦਾਂ ਸੀਗਾ ਕਿ ਮੈਨੂੰ ਤਾਂ ਇਹ ਲੱਗਿਆ ਕਿ ਜਿੱਦਾਂ ਕਈ ਵਾਰ ਬੁਲਟ ਦੇ ਪਟਾਕੇ ਨਹੀਂ ਵੱਜਦੇ, ਵੀ ਕੋਈ ਬੁਲਟ ਚਲਾਉਂਦਾ ਤਾਂ ਪਟਾਕੇ ਛੱਡ ਦਿੰਦਾ ਹੈ। ਮਤਲਬ ਕਿ ਉਹ ਸ਼ਾਇਦ ਪਟਾਕਿਆਂ ਦੀ ਆਵਾਜ਼ ਹੈ, ਪਰ ਜਦੋਂ ਮੈਂ ਉਹਦੇ ਹੱਥ 'ਚ ਰਿਵਾਲਵਰ ਦੇਖੀ ਭਾਜੀ, ਮੈਨੂੰ ਥੋੜ੍ਹਾ ਜਿਹਾ ਮੈਂ ਘਬਰਾ ਗਿਆ ਭਾਜੀ। ਤੇ ਅਸੀਂ ਨੱਠੇ ਗੱਡੀ ਵੱਲ ਨੂੰ, ਪਰ ਉਹਨੇ ਸਾਨੂੰ ਜਾਣ ਨਹੀਂ ਦਿੱਤਾ ਭਾਜੀ। ਫਿਰ ਉਹਨੇ ਸਾਨੂੰ ਕਿਡਨੈਪ ਕਰਕੇ, ਅਗਵਾ ਕਰਕੇ ਗੱਡੀ 'ਚ ਆਪਣੇ ਦਫ਼ਤਰ ਚਾਂਦਪੁਰ ਲਿਆਏ ਜੀ ਉਹ।
ਕਿੰਨੇ ਕੁ ਬੰਦੇ ਸੀ?
ਬਹੁਤ ਗਾਲਾਂ ਕੱਢੀ ਜੀ ਉਹਨੇ ਉੱਥੇ ਖੜ ਕੇ, ਕਹਿੰਦਾ ਇਹਨੂੰ ਅੱਜ ਜ਼ਮੀਨ 'ਚ ਅੱਜ ਵੜਨ ਦਾ ਕਹਿੰਦਾ ਮਜ਼ਾ ਚਖਾਵਾਂਗੇ ਇਹਨੂੰ ਅੱਜ। ਤੇ ਸਾਨੂੰ ਝਾਂਪੁਰ ਦਫ਼ਤਰ ਦੇ ਵਿੱਚ ਲੈ ਗਏ। ਆਪਣੇ ਦਫ਼ਤਰ ਵਿੱਚ ਜਾ ਕੇ ਉਹਨੇ ਸਾਡੇ ਨਾਲ ਉੱਥੇ ਉੱਤਰਦੇ ਸਾਰ ਹੀ ਕੁੱਟਮਾਰ ਸ਼ੁਰੂ ਕਰ ਦਿੱਤੀ। ਅਸੀਂ ਉਹਨੂੰ ਬਹੁਤ ਮਿੰਨਤਾਂ ਕੀਤੀਆਂ ਵੀ ਯਾਰ ਭਰਾ ਬੈਠ ਕੇ ਗੱਲ ਕਰਦੇ ਹਾਂ, ਬੈਠ ਕੇ, ਪਰ ਨਹੀਂ, ਉਹ ਕੁਛ ਨਹੀਂ ਸੁਣਨ ਨੂੰ ਤਿਆਰ ਨਹੀਂ ਸੀਗਾ। ਉਹਨੇ ਬੈਲਟਾਂ ਨਾਲ, ਡੰਡਿਆਂ ਨਾਲ, ਜੋ ਉਹਦੇ ਹੱਥ 'ਚ ਆ, ਉਹਦੇ ਬੰਦਿਆਂ ਨੇ ਵੀ ਮਤਲਬ ਸਿਰ ਤੇ ਪਿੱਛੇ ਜੋ ਮਤਲਬ ਜੋ ਉਹਦੇ ਹੱਥ 'ਚ ਆਇਆ ਸਭ ਮਾਰਨਾ ਸ਼ੁਰੂ ਕਰ ਦਿੱਤਾ। ਉਹ ਤੋਂ ਬਾਅਦ ਇੱਥੇ ਵੀ ਉਹਦਾ ਮਨ ਨਹੀਂ ਭਰਿਆ। ਭਾਜੀ ਨੂੰ ਕਹਿੰਦਾ ਲੈ ਆਪਣੇ ਬਾਪ ਨਾਲ ਗੱਲ ਕਰ, ਕਿਸੇ ਨਾਲ ਫੋਨ ਤੇ ਗੱਲ ਕਰਾਈ ਉਹਨੇ ਭਾਜੀ ਦੀ, ਜੋ ਤੁਹਾਨੂੰ ਦੱਸਿਆ ਇਹਨਾਂ ਨੇ ਭਾਜੀ ਨੇ ਕਿ ਲੱਕੀ ਪਟਿਆਲਾ ਅੱਗੋਂ ਗਏ।
ਤੇ ਉਹ ਬਾਪ ਕੌਣ ਸੀਗਾ ਜਿਹਨਾਂ ਨਾਲ ਗੱਲ ਕਰਾ ਰਹੇ ਸੀਗੇ?
ਭਾਜੀ ਮੈਂ ਤਾਂ ਦੇਖੋ ਸੁਣਿਆ ਨਹੀਂ, ਭਾਜੀ ਨੇ ਫੋਨ ਤੇ ਗੱਲ ਕੀਤੀ ਤੇ ਭਾਜੀ ਨੇ ਦੱਸਿਆ ਕਿ ਲੱਕੀ ਗੈਂਗਸਟਰ ਬੋਲ ਰਿਹਾ ਸੀਗਾ ਕੋਈ, ਕਹਿੰਦਾ ਵੀ ਉਹਨੇ, ਹਾਂ, ਉਹਨੇ ਵੀ ਬਹੁਤ ਧਮਕੀਆਂ ਦਿੱਤੀਆਂ ਜੀ ਫੋਨ ਤੇ ਭਾਜੀ ਨੂੰ।
ਕੀ ਕਹਿੰਦੇ ਉਹਨੇ ਆਪਣੇ ਬਾਪ ਨਾਲ ਗੱਲ ਕਰ।
ਤੇ ਮੁੜ ਕੇ ਸਾਨੂੰ ਅੰਦਰ ਲੈ ਗਏ, ਅੰਦਰ ਲਿਜਾ ਕੇ ਵੀ ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਜੀ। ਤੇ ਬਾਅਦ ਚੋਂ ਕਹਿੰਦੇ ਵੀ ਹੁਣ ਇਹਨਾਂ ਨੂੰ ਇੱਦਾਂ ਭੇਜਣਾ ਨਹੀਂ, ਇਹਨਾਂ ਦੇ ਖਾਲੀ ਪੇਪਰ 'ਤੇ ਸਾਈਨ ਕਰਾਓ। ਭਾਜੀ ਉਹਨਾਂ ਨੇ ਫਿਰ ਖਾਲੀ ਪੇਪਰ ਮੰਗਾ ਕੇ ਖਾਲੀ ਪੇਪਰ ਨੇ ਸਾਡੇ ਸਾਈਨ ਕਰਾਏ, ਜਿਹਦੇ ਚੋਂ, ਹਾਂਜੀ, ਦੋਨਾਂ ਦੇ, ਇਹਨਾਂ ਦੇ ਅਲੱਗ ਕਰਾਏ, ਮੇਰੇ ਅਲੱਗ ਕਰਾਏ।
ਦੋਨਾਂ ਦੇ?
ਮੁੜ ਕੇ ਉਹਨਾਂ ਨੇ ਇੱਕ ਪੇਜ 'ਤੇ ਸਾਡੇ ਦੋਹਾਂ ਦੇ ਵੀ ਸਾਈਨ ਕਰਾਏ ਬਾਹਰ ਲਿਜਾ ਕੇ।
ਅੱਛਾ।
ਬਹੁਤ ਸਕੀਮ ਦੇ ਨਾਲ ਉਹਨੇ ਭਾਜੀ, ਬਹੁਤ ਸਕੀਮ ਦੇ ਨਾਲ ਉਹਨੇ ਕੰਮ ਕੀਤਾ ਸਾਰਾ ਇਹ।
ਸਾਰੇ ਬਲੈਂਕ ਪੇਪਰ ਸੀਗਾ?
ਅੰਦਰ ਉਹਨੇ ਮਤਲਬ ਸਾਡੇ ਦੋਹਾਂ ਤੇ, ਮੇਰੇ ਤੇ ਵੀ ਤੇ ਇਹਨਾਂ ਤੇ ਵੀ ਪਿਸਟਲ ਅਸਲਾ ਤਾਣਤਾ ਸੀਗਾ। ਤੇ ਉਹਨੇ ਕਹਿੰਦਾ ਵੀ ਜੇ ਨਹੀਂ ਅੱਜ ਤੁਹਾਨੂੰ ਜਾਣ ਨਹੀਂ ਦੇਣਾ। ਭਾਜੀ ਉਹਨੇ ਵੱਟ ਤੱਕ ਮਾਰੇ ਆ ਰਿਵਾਲਵਰ ਦੇ। ਇਹ ਹੁਣ ਤਾਂ ਚਲੋ 2 ਦਿਨ ਪੁਰਾਣੀ ਗੱਲ ਹੋ ਗਈ ਤੇ ਪੂਰੀ ਸਵੈਲਿੰਗ ਸੀਗੀ ਮਤਲਬ। ਤੇ ਮੁੜ ਕੇ ਜਦੋਂ ਉਹਨੇ ਸਾਨੂੰ ਭੇਜਿਆ ਉੱਥੋਂ, ਜਦੋਂ ਸਾਨੂੰ ਬਾਹਰ ਕੱਢਿਆ, ਸਾਰਾ ਕੁਝ ਸੈੱਟ ਕਰਾ ਕੇ, ਬਿਲਕੁਲ ਸਾਡੇ ਕੱਪੜੇ ਕੁੱਪੜੇ ਠੀਕ ਕਰਾ ਕੇ ਬਾਹਰ ਖੜਾ ਕੇ ਉਹਨੇ ਫਿਰ ਵੀਡੀਓ ਬਣਾਈ ਸਾਡੀ। ਉਹ ਵੀਡੀਓ ਵੀ ਬਿਲਕੁਲ ਮੌਜੂਦ ਹੈਗੀ ਹੈ। ਬਾਅਦ 'ਚ ਉਹਨੇ ਕਿਉਂਕਿ ਵਾਇਰਲ ਕੀਤੀ ਉਹ ਵੀਡੀਓ ਉਹਨੇ, ਉਹ ਵਾਇਰਲ ਕੀਤੀ ਉਹਨੇ ਜੀ।
ਅੱਛਾ, ਤੁਹਾਡੀ ਵੀਡੀਓ ਬਣਾਈ, ਬਣਾਈ।
ਉਹਦੇ ਮੁੰਡੇ ਨੇ ਸਾਡੀ ਕੁੱਟਮਾਰ ਦੀ ਵੀਡੀਓ ਵੀ ਬਣਾਈਆਂ ਸਾਰੀਆਂ, ਸਭ ਕੁਝ ਕੀਤਾ ਜੀ ਉਹਨਾਂ ਨੇ।
ਅੱਛਾ।
ਪੂਰਾ ਗੁੰਡਾ ਰਾਜ ਚੱਲਿਆ ਜੀ। ਮੈਂ ਤਾਂ ਫਿਲਮਾਂ 'ਚ ਦੇਖੀਆਂ ਸੀ ਚੀਜ਼ਾਂ ਜੋ ਉੱਥੇ ਪਰਸਨਲੀ ਫੀਲ ਕੀਤਾ ਜਾ।
ਤੇ ਕੀ ਇੱਕ ਗੱਲ ਦੱਸੋ ਜਲੰਧਰ।
ਮੁੜ ਕੇ ਜਦੋਂ ਤੱਕ ਅਸੀਂ ਗੱਡੀ 'ਚ ਬੈਠੇ ਨੇ, ਸਾਡੀ ਵੀਡੀਓ ਬਣਾ ਕੇ ਸਾਡੇ ਸਾਈਨ ਕਰਾ ਕੇ ਫਿਰ ਸਾਨੂੰ ਗੱਡੀ 'ਚ ਬਿਠਾ ਕੇ ਤਾਂ ਸਾਨੂੰ ਭੇਜਿਆ ਜੀ ਉਹਨੇ। ਘੱਟੋ ਘੱਟ 1.5-2 ਘੰਟੇ ਅਸੀਂ ਪੂਰਾ ਟੌਰਚਰ ਝੱਲਿਆ ਜੀ ਉੱਥੇ, 2-2.5 ਘੰਟੇ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਜਿਹੜਾ ਤੁਸੀਂ ਹੈਪੀ ਮਲਿਕ ਦਾ ਨਾਮ ਲੈ ਰਹੇ ਹੋ, ਇਹ ਡਿਸਪਿਊਟਡ ਪ੍ਰਾਪਰਟੀ ਖਰੀਦਦਾ ਬੰਦਾ? ਕਿਉਂਕਿ ਇਹਨੇ ਜੋ ਪਤਾ ਸੀ ਕਿ
ਸਰ ਬਿਲਕੁਲ ਬਿਲਕੁਲ ਸਰ, ਮੈਂ ਜੋ ਇਹਦੇ ਬਾਰੇ ਸੁਣਿਆ ਸਰ, ਦੇਖੋ ਮੈਂ ਇਹਨੂੰ ਇਹਨਾਂ ਪਰਸਨਲੀ ਨਹੀਂ ਜਾਣਦਾ, ਜੋ ਮੈਂ ਇਹਦੇ ਬਾਰੇ ਸੁਣਿਆ ਇਹ ਹੈ ਕਿ ਡਿਸਪਿਊਟਡ ਪ੍ਰਾਪਰਟੀ ਚੱਕਦਾ, ਕਿਉਂਕਿ ਇਹਦੇ ਚ ਚਾਰ ਪੈਸੇ ਬਚਦੇ ਨੇ ਜੀ। ਇਸ ਨੂੰ ਪਹਿਲਾਂ ਸ਼ਾਇਦ ਭਾਜੀ ਨੇ ਕਿਸੇ ਦੇ ਥਰੂ ਸਮਝਾਇਆ ਵੀ ਸੀਗਾ ਕਿ ਤੂੰ ਨਾ ਲੈ ਬਾਈ, ਸਾਡੇ ਪਰਿਵਾਰ ਦਾ ਇਹਦੇ ਚ ਆਲਰੇਡੀ ਝਗੜਾ ਚੱਲਦਾ, ਬਟ ਉਹ ਮੰਨਣ ਨੂੰ ਤਿਆਰ ਹੀ ਨਹੀਂ ਸੀਗਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਸਟੇ ਲੱਗਣ ਦੇ ਬਾਵਜੂਦ ਜੇ ਕੋਈ ਬੰਦਾ ਰਜਿਸਟਰੀ ਕਰਾ ਜਾਂਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹਦੀ ਪਹੁੰਚ ਕਿੱਥੇ ਤੱਕ ਹੋਏਗੀ ਭਾਜੀ।
ਜ਼ਮੀਨ ਤੇ ਸਟੇ ਸੀਗੀ, ਫਿਰ ਵੀ ਰਜਿਸਟਰੀ?
ਫਿਰ ਵੀ ਰਜਿਸਟਰੀ ਕਰਾ ਗਏ ਜੀ।
ਤੇ ਸੁਧਾਕਰ ਜੀ, ਕੀ ਲੱਗਦਾ ਕਿ ਇਸ ਜ਼ਮੀਨ ਦਾ ਭਾਅ ਜਦੋਂ ਉਹਨੇ ਖਰੀਦਿਆ ਹੋਣਾ ਕੀ ਸੀਗਾ ਤੇ ਅਸਲ ਮੁੱਲ ਕੀ ਜ਼ਮੀਨ ਦੀ ਕਿੰਨੀ ਕੁ ਉਹਦੀ ਕੀਮਤ ਰਹੀ ਹੋਣੀ ਹੈ?
ਹਾਂਜੀ।
ਜਦੋਂ ਉਹਨੇ ਸੌਦਾ ਕੀਤਾ, ਉਹ ਕਿੰਨੇ ਚ ਹੋਇਆ ਤੇ ਅਸਲ ਜ਼ਮੀਨ ਦੀ ਕੀਮਤ ਕਿੰਨੀ ਹੈ?
ਹਾਂਜੀ ਹਾਂਜੀ ਅਸਲ ਕੀਮਤ ਆ ਜੀ ਜ਼ਮੀਨ ਦੀ ਹੈਗੀ ਜੀ 5 ਕਰੋੜ ਦੇ ਕਿੱਲੇ ਦੇ ਲਗਭਗ ਹੈ ਜੀ।
5 ਕਰੋੜ ਰੁਪਏ।
ਹਾਂਜੀ।
ਕਿੰਨਾ ਕਿੱਲਾ ਜੀ ਉੱਥੇ?
ਉੱਥੇ ਹਾਂਜੀ, ਸਾਡੇ ਨਾਲ ਕਿੰਨੀ ਆਉਂਦੀ ਹੈ?
ਕਿੰਨੀ ਹੁੰਦੀ ਹੈ ਤੁਹਾਡੀ?
ਸਾਡੇ ਨਾਲ ਆਉਂਦੀ 15.5 ਕਨਾਲ ਜੀ, 2 ਕਿੱਲਿਆਂ ਲਗਭਗ ਹੈ ਜੀ।
ਤੇ ਕਿੰਨੇ ਚ ਖਰੀਦੀ ਹੋਣੀ ਹੈ?
ਉਹਨੇ ਮੇਰੇ ਖਿਆਲ ਤਾਂ 2.5 ਕਰੋੜ ਨੂੰ ਕਿੱਲਾ ਖਰੀਦਿਆ ਜੀ, 2.5 ਨੂੰ, 3, 2.75 ਨੂੰ, ਕੁਛ ਇੱਦਾਂ ਪਤਾ ਲੱਗਿਆ।
ਅੱਧੇ ਰੇਟ ਚ ਲਈ ਸੀ।
ਅੱਧੇ ਰੇਟ ਤੋਂ ਲਈ।
ਤੇ ਇੱਕ ਇਸ ਤਰ੍ਹਾਂ ਦਾ ਜਿੱਦਾਂ ਕਿ ਗੈਂਗਸਟਰ ਦੀ ਗੱਲਬਾਤ ਤੁਹਾਡੇ ਨਾਲ ਹੋਈ, ਗੈਂਗਸਟਰ ਨੇ ਤੁਹਾਨੂੰ ਫੋਨ ਤੇ, ਹਾਲਾਂਕਿ ਉਹ ਗੈਂਗਸਟਰ ਹੈ ਜਾਂ ਨਹੀਂ ਹੈ, ਇਹਨਾਂ ਨੇ ਗੱਲਬਾਤ ਕਰਾਈ, ਤੁਸੀਂ ਕੀ ਮੰਨਦੇ ਹੋ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਗੈਂਗਸਟਰ, ਖਾਸ ਕਰਕੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਦੀ ਹੋਏ ਤੇ ਇਨਕਾਊਂਟਰ ਬਹੁਤ ਪੁਲਿਸ ਕਰਨ ਦੀ ਦਾਅਵੇ ਕਰਦੀ ਹੈ, ਤੁਹਾਨੂੰ ਕੀ ਲੱਗਦਾ?
ਕੋਈ ਨਹੀਂ ਜੀ, ਕੋਈ ਕਾਰਵਾਈ ਮੈਨੂੰ ਤਾਂ ਲੱਗਦੀ ਨਹੀਂ ਜੀ ਕੋਈ ਕਾਰਵਾਈ ਹੋ ਰਹੀ ਹੈ ਗੈਂਗਸਟਰਾਂ ਦੇ ਖਿਲਾਫ। ਸ਼ਰੇਆਮ ਤਾਂ ਉਹ ਸਾਰਾ ਕੰਮ ਕਰ ਰਿਹਾ ਜੀ ਗੈਂਗਸਟਰ।
ਹੁਣ ਚਾਹੁੰਦੇ ਕੀ ਹੋ ਤੁਸੀਂ ਕਿ ਤੁਹਾਡੀ ਮਤਲਬ FIR ਤੋਂ ਬਾਅਦ ਵੀ ਉਹ ਬੰਦੇ ਅਰੈਸਟ ਨਹੀਂ ਹੋਏ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿਣਾ ਚਾਹੁੰਦਾ ਜੀ ਅਰੈਸਟ ਹੋਣੀ ਚਾਹੀਦੀ ਹੈ ਜੀ, ਜਲਦੀ ਜਲਦੀ ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਣਾ ਚਾਹੀਦਾ ਜੀ।
ਸੰਦੀਪ ਜੀ, ਗੱਲ ਤੁਹਾਡੇ ਨਾਲ ਹੈ ਕਿ ਤੁਹਾਨੂੰ ਕੀ ਲੱਗਦਾ ਇਸ ਮੈਟਰ 'ਚ ਕਿ ਵੀ ਇੰਨੀ ਦੇਰੀ, ਜਿੱਥੇ 20-25 ਬੰਦਿਆਂ ਦੀ ਗੱਲ ਹੋਵੇ, ਉਹਨਾਂ ਦੇ ਉੱਤੇ FIR lodge ਕੀਤੀ ਜਾ ਚੁੱਕੀ ਹੋਵੇ?
Sir, FIR lodge ਹੋ ਚੁੱਕੀ ਹੈ ਸਰ, ਪਰ ਜੋ ਮੈਂ ਤੁਹਾਨੂੰ ਕੁਝ ਹੁਣੇ ਤੱਥ ਦੱਸੇ ਨੇ ਸਰ, ਉਹ ਤੱਥ ਉਹ ਕਹਿੰਦੇ ਕਿ ਅਸੀਂ ਇਹ ਜ਼ੇਰੇ ਤਫਤੀਸ਼ ਨੇ, ਕਿ ਇਹ ਇਹਨਾਂ ਦੇ ਵੀ ਕਿਉਂਕਿ ਇਹਦੇ ਵਿੱਚ ਆਰਮਜ਼ ਐਕਟ ਨਹੀਂ ਲਾਇਆ ਉਹਨਾਂ ਨੇ। ਸਾਡੇ ਫਾਇਰ ਕਰਨ ਦੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਉਹ ਵੀ ਉਹਨਾਂ ਨੇ ਵਿੱਚ ਇਨਕਲੂਡ ਨਹੀਂ ਕੀਤੀ। ਉਹ ਕਹਿੰਦੇ ਜ਼ੇਰੇ ਤਫਤੀਸ਼ ਨੇ ਕਿ ਜਦੋਂ ਤਫਤੀਸ਼ ਸਾਡੀ ਪੂਰੀ ਹੋ ਜਾਏਗੀ, ਅਸੀਂ ਇਹ ਧਾਰਾ ਵਿੱਚ ਜੋੜ ਦੇਵਾਂਗੇ। ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ।
ਕੀ ਹੁਣ ਤੁਹਾਨੂੰ ਖਤਰਾ ਲੱਗਦਾ ਹੈ ਕਿ ਵੀ ਜਿਸ ਤਰ੍ਹਾਂ ਦੀ ਤੁਹਾਡੇ ਨਾਲ ਵਾਕਿਆ ਹੋਇਆ,
ਭਾਜੀ ਜੋ ਚੀਜ਼ ਭਾਜੀ ਅਸੀਂ ਉੱਥੇ ਮਤਲਬ ਮਹਿਸੂਸ ਕੀਤੀ, ਭੋਗੀ ਹੈ ਅਸੀਂ ਇਹ ਚੀਜ਼, ਤੇ ਮੈਨੂੰ ਤਾਂ ਲੱਗਦਾ ਕਿ ਸਰ ਮੈਨੂੰ ਪੂਰਾ ਇੱਕ ਡੇਢ ਮਹੀਨਾ ਹਾਲੇ ਇਸ ਚੀਜ਼ ਤੋਂ ਰਿਕਵਰ ਕਰਨ ਨੂੰ ਹੀ ਲੱਗ ਜਾਣਾ ਕਿ ਮਤਲਬ ਜੋ ਸਾਡੇ ਨਾਲ ਹੋਈ ਹੈ ਚੀਜ਼, ਮੈਂਟਲੀ ਬਹੁਤ ਇਸ ਟਾਈਮ ਸਰ ਪਰੇਸ਼ਾਨ ਨੇ ਸਰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਕੋਈ ਅਪੀਲ ਕੀ?
ਸਰ, ਮੈਂ ਬਸ ਇੱਕ ਇੱਕ ਇਹੀ ਰਿਕੁਐਸਟ ਕਰਨਾ ਚਾਹਾਂਗਾ ਸਰ ਕਿ ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈਗੀ ਹੈ, ਮੈਂ ਮੰਨਦਾ ਕਿ ਤੁਸੀਂ ਹਮੇਸ਼ਾ ਠੀਕ ਕਰਨਾ ਚਾਹੁੰਦੇ ਹੋ, ਪਰ ਮੈਂ ਰਿਕੁਐਸਟ ਕਰਦਾ ਕਿ ਥੋੜ੍ਹਾ ਪੁਲਿਸ ਵਾਲਿਆਂ ਨੂੰ ਵੀ ਇੱਕ ਡਾਇਰੈਕਸ਼ਨ ਦੀ ਲੋੜ ਹੈ ਕਿ ਜੇ ਕਿਸੇ ਬੰਦੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਉਹਦੀ ਪੂਰੀ ਦੀ ਪੂਰੀ ਉਹ ਚੀਜ਼ ਦਰਜ ਕੀਤੀ ਜਾਵੇ, ਨਾ ਕਿ ਉਹਨੂੰ ਇਹ ਜ਼ੇਰੇ ਤਫਤੀਸ਼ ਕਹਿ ਕੇ ਬਾਅਦ ਚ ਦਰਜ ਕੀਤੀ ਜਾਵੇ, ਕਿਉਂਕਿ ਇਸ ਚੀਜ਼ ਦੇ ਨਾਲ ਦੂਜੇ ਬੰਦੇ ਦਾ ਹੌਸਲਾ ਖੁੱਲ੍ਹਦਾ ਹੈ, ਜਿਹੜੇ ਗਲਤ ਅਨਸਰ ਨੇ ਉਹਨਾਂ ਦਾ ਹੌਸਲਾ ਖੁੱਲ੍ਹਦਾ ਹੈ ਤੇ ਉਹ ਕੁਝ ਵੀ ਕਰ ਸਕਦੇ ਨੇ ਸਰ ਫਿਰ।
ਤੇ ਜਿਸ ਏਰੀਏ 'ਚ ਤੁਹਾਡੇ ਨਾਲ ਵਾਰਦਾਤ ਹੋਈ ਮੁੱਲਾਂਪੁਰ, ਖਾਸ ਕਰਕੇ ਉੱਥੇ ਮੁੱਲਾਂਪੁਰ ਸਿਟੀ ਤੁਹਾਡੀ FIR ਦਰਜ ਹੋਈ ਉੱਥੇ।
ਜੀ।
ਉੱਥੇ ਦੇ ਜਿਹੜੇ ਇੱਥੇ ਦੇ ਹਲਕੇ ਦੇ ਮੰਤਰੀ ਨੇ, ਉਹ ਅਨਮੋਲ ਗਗਨ ਮਾਨ ਨੇ, ਉਹਨਾਂ ਨਾਲ ਕੋਈ ਗੱਲਬਾਤ ਤੁਸੀਂ ਕਹਿਣਾ ਚਾਹੋਗੇ, ਕੋਈ ਅਪੀਲ ਹਜੇ ਤੱਕ ਉਹਨਾਂ ਨਾਲ ਕੋਈ ਉਹ ਕੀਤੀ ਹੋਵੇ?
ਨਹੀਂ ਸਰ, ਦੇਖੋ ਹਲੇ ਮੇਰੇ ਖਿਆਲ ਤੋਂ ਸ਼ਾਇਦ ਉਹਨਾਂ ਦੀ ਨੌਲੇਜ ਵਿੱਚ ਕੇਸ ਇਹ ਹੈ ਨਹੀਂ, ਬਟ ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਕੀਤਾ ਫੋਨ ਡਿਪਟੀ ਸਾਹਿਬ ਨੂੰ ਕਿ ਇਸ ਦੇ ਰਿਗਾਰਡਿੰਗ ਜਿਹੜੀ ਕਾਰਵਾਈ ਬਣਦੀ, ਉਹ ਬਣਦੀ ਕਾਰਵਾਈ ਕੀਤੀ ਜਾਏ, ਜੋ ਜੋਧਾ ਸਿੰਘ ਮਾਨ ਜੀ ਨੇ, ਪਿਤਾ ਜੀ ਨੇ।
ਜੇ ਬੰਦੇ ਅਰੈਸਟ ਨਹੀਂ ਹੁੰਦੇ, ਫਿਰ ਤੁਹਾਡੀ ਕੀ ਅਗਲੀ ਕੀ ਕਾਰਵਾਈ ਹੋਏਗੀ? ਕਿੱਥੇ ਤੱਕ ਮਤਲਬ ਆਪਣੀ?
ਸਰ ਦੇਖੋ, ਸਾਨੂੰ ਤਾਂ 2 ਦਿਨ ਦਾ ਟਾਈਮ ਦਿੱਤਾ ਗਿਆ ਸੀਗਾ, ਅਸੀਂ 2 ਦਿਨ ਵੇਟ ਕਰਾਂਗੇ ਜੀ। ਜੇ 2 ਦਿਨ ਬਾਅਦ ਉਹ FIR lodge ਨਹੀਂ ਹੁੰਦੀ, ਉਹ ਧਾਰਾਵਾਂ ਨਹੀਂ ਜੁੜਦੀਆਂ, ਤੇ ਸਰ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਨ ਲਈ ਮਜਬੂਰ ਹੋਵਾਂਗੇ। ਸਰ, ਸਾਨੂੰ ਮੀਡੀਆ ਤੇ ਪੂਰਾ ਸਰ ਭਰੋਸਾ ਹੈ ਕਿ ਮੀਡੀਆ ਸਾਨੂੰ ਸਪੋਰਟ ਕਰੇਗਾ ਤੇ ਸਾਡੀ ਜਿਹੜੀ ਚੀਜ਼, ਜੋ ਧੱਕਾ ਸਾਡੇ ਨਾਲ ਹੋਇਆ ਹੈ, ਉਸ ਧੱਕੇ ਦਾ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਸਰ, ਤੇ ਜਿਹੜੀ ਚੀਜ਼ ਸਾਡੇ ਨਾਲ ਹੋਈ ਹੈ, ਅੱਗੋਂ ਕਿਸੇ ਹੋਰ ਨਾਲ ਨਾ ਹੋਏ ਸਰ। ਰਾਈਟ।
दूसरी ओर थाना मुल्लापुर के थाना प्रभारी सिमरनजीत सिंह का कहना है कि शिकायतकर्ता की शिकायत मिलने के बाद आरोपियों के खिलाफ मामला दर्ज कर लिया गया है और उनकी धरपकड़ के लिए छापेमारी की जा रही है और आरोपी अभी तक पुलिस की गिरफ्त से बाहर हैं।